ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ,
ਕਿੰਗ ਕਾਹਦਾ ਭਰਿੰਡ ਛੇੜ ਲਿਆ।
ਜਿਸ ਖਿਡਾਰੀ ਨੂੰ ਜਿਸਮਾਨੀ ਚੁੰਬਕ ਆਖਿਆ ਜਾਂਦਾ ਹੈ, ਬਾਈ ਫਰਿਆਦ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਆ, ਸ਼ਕਰਪੁਰੀਆ ਦੇ ਲਈ ਤਾੜੀਆਂ ਜ਼ੋਰਦਾਰ। ਫਰਿਆਦ ਫਤਿਹ ਸਾਂਝੀ ਕਰ ਦੁਨੀਆ ਦੇ ਨਾਲ। ਓਏ ਮਾਲਵੇ ਵਾਲਿਓ, ਕਿੰਨਾ ਕੁ ਪਿਆਰ ਕਰਦੇ, ਫਿਰ ਤਾੜੀਆਂ। ਦੂਰ ਦਰਾਡੇ ਤੋਂ ਸੰਗਤ ਆਈ ਹੈ, ਮਨਾ ਮੋਹੀ ਕਬੱਡੀ ਦੇ ਖਿਡਾਰੀਆਂ ਨੂੰ ਪਿਆਰ ਕਰਦੀ ਹੈ। ਮੈਂ ਸੀਨੀਅਰ ਬੁਲਾਰਿਆਂ ਨੂੰ ਬੇਨਤੀ ਕਰਾਂਗਾ, ਪਹਿਲਾਂ ਬੜਾ ਕੁਝ ਇਹਨਾਂ ਤੋਂ ਸਿੱਖਿਆ ਹੈ, ਸਰਦਾਰ ਹਰਦਿਆਲ ਸਿੰਘ ਜੀ ਸੁੱਗਾ ਸਾਹਿਬ ਜੀਆਂ ਦੇ ਨਾਲ ਬੋਲਣ ਦਾ ਮੌਕਾ ਮਿਲਿਆ ਹੈ। ਹੁਣ ਵੱਡੇ ਭਾਜੀ ਸਰਦਾਰ ਰਾਜ ਸਿੰਘ ਜੀ ਮਿਹਰਵਾਲਾ ਤੇ ਨਾਲ ਸਾਡੇ ਸਰਦਾਰ ਗੁਰਚਰਨ ਸਿੰਘ ਜੀ ਸਨੇਰ ਸਾਹਿਬ, ਉਹ ਬੋਲਾਂ ਦੀ ਸਾਂਝ ਪਾਉਣਗੇ। ਲਵਲੀ ਵੇਰੇ ਵਾਲਾ ਵੀ ਵਿਦੇਸ਼ਾਂ ਦੇ ਵਿੱਚ ਖੇਡਾ ਹੈ, ਚੱਕੀ ਰਮਦਾਸ ਵਾਲਾ ਜਦੋਂ ਨਿਊਜ਼ੀਲੈਂਡ ਖੇਡਿਆ ਤੇ ਰਿਕਾਰਡ ਕਾਇਮ ਕਰਾਇਆ ਹੈ ਕਿ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੇ ਬੱਲਿਆ ਰਿਕਾਰਡ ਬੋਲਦੇ, ਸਾਡੇ ਬੱਲਿਆ ਰਿਕਾਰਡ ਬੋਲਦੇ। ਕੋਚ ਬਲਕਾਰਾ ਬਣ ਜੀ ਨੇ ਵੀ ਸਿਰੇ ਦੀ ਟੀਮ ਤਿਆਰ ਕੀਤੀ ਹੈ। 16 ਤਰੀਕ ਨੂੰ ਭਾਈ ਲੱਧੂ ਦੀ ਧਰਤੀ ਤੇ ਬ੍ਰਹਮ ਗਿਆਨੀ ਪਰਉਪਕਾਰੀ ਸਾਧੂ ਭਾਈ ਲੱਦਾ ਜੀਆਂ ਦਾ ਯਾਦਗਾਰੀ ਖੇਡ ਮੇਲਾ ਹੋਵੇਗਾ ਤੇ।